ਪਿੱਛੇ ਜਿਹੇ ਨਾ ਇੱਕ ਵਾਰੀ ਇੱਕ ਗੀਤ ਸੁਣਿਆ, ਕਹਿੰਦੇ ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮੇਰਾ ਪੇਕੇ ਆਉਣ ਨੂੰ ਕਹਿੰਦੇ ਜੀ ਨਹੀਂ ਕਰਦਾ, ਪੇਕੇ ਤੇ ਮਾਂ ਨਾਲ ਹੁੰਦੇ ਆ ਤੇ ਮਾਂ ਹੈ ਨਹੀਂ ਤੇ ਪੇਕੇ ਕਾਹਦੇ ਹੋਏ? ਤੇ ਪੇਕੇ ਕਿਉਂ ਮਾਂ ਨਾਲ ਹੁੰਦੇ? ਕਿਉਂਕਿ ਮਾਂ ਯਾਦ ਕਰਦੀ ਹੁੰਦੀ ਹੈ, ਮਾਂ ਚੇਤੇ ਕਰਦੀ ਹੈ, ਮਾਂ ਕਹਿੰਦੀ ਕਦੋਂ ਆਉਣਾ, ਕਦੋਂ ਆਉਣਾ, ਕਦੋਂ ਆਉਣਾ। ਮਾਂ ਨਾ ਹੋਵੇ ਫਿਰ ਤੁਸੀਂ ਕਾਹਦਾ ਜਾਣਾ, ਫਿਰ ਉਹ ਗੱਲ ਹੀ ਨਹੀਂ ਰਹਿੰਦੀ। ਮਾਂ ਤੋਂ ਬਿਨਾਂ ਤੇ ਉਹ ਗੱਲ ਹੀ ਨਹੀਂ ਬਣਦੀ। ਮਾਂ ਯਾਦ ਕਰਦੀ ਹੈ, ਮਾਂ ਨਾਲ ਪਿਆਰ ਹੁੰਦਾ ਹੈ। ਜਿੱਥੇ ਕੋਈ ਖਿੱਚ ਹੋਵੇ ਫਿਰ ਜਾਣ ਨੂੰ ਜੀ ਕਰਦਾ। ਮੈਂ ਸਾਲ 'ਚ ਇੱਕ ਵਾਰ ਜਾਂ ਦੋ ਵਾਰ ਘਰ ਜਾਂਦਾ ਸੀ, ਇੱਕ ਜਾਂ ਦੋ ਵਾਰ। ਮੈਂ ਐਤਕੀਂ ਵੀ ਗਿਆ, ਮੇਰੀ ਮਾਂ ਤੋਂ ਬਾਅਦ ਮੈਂ ਦੀਵਾਲੀ ਵੇਲੇ ਗਿਆ। ਉਹਨਾਂ ਨੇ ਕਿਹਾ ਖਾਣਾ ਵੀ ਬਾਹਰੋਂ ਵੀ ਲਿਆਂਦਾ ਹੈ, ਪ੍ਰਸ਼ਾਦਾ ਵੀ ਬਣਾਇਆ, ਤੁਹਾਡੀ ਮਨਪਸੰਦ ਸਾਰਾ ਕੁਝ ਬਣਾਇਆ, ਰੋਟੀ ਖਾ ਲਓ। ਮੈਨੂੰ ਇੱਕ ਵਾਰੀ ਪੁੱਛਿਆ, ਦੋ ਵਾਰੀ ਪੁੱਛਿਆ, ਤਿੰਨ ਵਾਰੀ ਪੁੱਛਿਆ, ਰੋਟੀ ਖਾ ਲਓ, ਰੋਟੀ ਆਇਓ, ਰੋਟੀ ਖਾ ਲਓ, ਰੋਟੀ ਖਾ ਲਓ। ਮੈਂ ਖਾ ਹੀ ਨਹੀਂ ਸਕਿਆ ਤੇ ਮੈਂ ਇਦਾਂ ਹੀ ਉੱਠ ਕੇ ਆ ਗਿਆ। ਮੈਂ ਕਿਹਾ ਮੇਰੀ ਮਾਂ ਹੁੰਦੀ ਮੈਨੂੰ ਉਹਨੇ ਆਉਣ ਹੀ ਨਹੀਂ ਸੀ ਦੇਣਾ ਰੋਟੀ ਬਿਨਾਂ। ਸੋ ਮਾਂ ਤੋਂ ਬਿਨਾਂ ਘਰ ਸੁੰਨਾ ਹੋ ਜਾਂਦਾ, ਮਾਵਾਂ ਨਾਲ ਘਰ ਹੁੰਦੇ। ਤੁਹਾਨੂੰ ਐਵੇਂ ਹੀ ਲੱਗਦੀਆਂ ਵੀ ਇਹ ਲੜਦੀ ਰਹਿੰਦੀ ਐ, ਕਹਿੰਦੀ ਮੈਨੂੰ ਮਾਂ ਐ ਕਹਿੰਦੀ ਐ, ਇਹ ਓਨਾ ਚਿਰ ਹੀ ਲੱਗਣਾ ਜਿੰਨਾ ਚਿਰ ਜਿਉਂਦੀ। ਸਭ ਨੂੰ ਇਹ ਲੱਗਦਾ ਮਾਂ ਤੇ ਚੱਲ ਹੈਗੀ ਹੋਈ ਐ, ਘਰੇ ਬੈਠੀ ਐ, ਬੇਬੇ ਤੇ ਘਰੇ ਹੀ ਐ, ਬੇਬੇ ਨੂੰ ਕੀ ਹੋਇਆ, ਬੇਬੇ ਤੇ ਘਰੇ ਹੀ ਐ। ਇਹ ਲੱਗਦਾ ਹੀ ਹੁੰਦਾ ਹੈ। ਜਿੰਨਾ ਚਿਰ ਹੈਗੀ ਆ ਓਨਾ ਚਿਰ ਆਪਾਂ ਸਮਝ ਨਹੀਂ ਸਕਦੇ, ਜਿੱਦਣ ਨਾ ਹੋਈ ਫਿਰ ਸਮਝ ਆਊ ਵੀ ਯਾਰ ਮਾਂ ਕਿੱਡੀ ਵੱਡੀ ਚੀਜ਼ ਹੈ। ਮਾਂ ਵਿਹੜੇ ਦੀ ਰੌਣਕ ਹੈ, ਮਾਂ ਘਰ ਦੀ ਰੌਣਕ ਹੈ, ਮਾਂ ਚੌਂਕੇ ਦੀ ਰੌਣਕ ਹੈ, ਮਾਂ ਸਾਡੀ ਜ਼ਿੰਦਗੀ ਦੀ ਰੌਣਕ ਹੁੰਦੀ। ਮਾਂ ਮਾਂ ਹੀ ਹੁੰਦੀ। ਮੈਂ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੀ ਵਾਰੀ ਮਾਂ ਦੀ ਗੱਲ ਕੀਤੀ, ਮਾਂ ਦੀਆਂ ਸਾਖੀਆਂ ਸੁਣਾਈਆਂ, ਪਰ ਹੁਣ ਜਦੋਂ ਮੈਂ ਮਾਂ ਦੀ ਗੱਲ ਕਰਦਾ ਨਾ, ਤੇ ਇੱਕ ਵਾਰੀ ਨਾ ਇੱਕ ਗੱਲ ਸੁਣਿਓ। ਕਹਿੰਦੇ ਜੀ ਪਿਆਰ ਦਾ ਹੰਝੂ ਖੱਬੀ ਅੱਖ ਚੋਂ ਪਹਿਲਾਂ ਆਉਂਦਾ ਹੈ, ਖੁਸ਼ੀ ਵਾਲਾ ਸੱਜੀ ਅੱਖ ਚੋਂ ਆਉਂਦਾ ਹੈ। ਮੈਂ ਸੁਣਿਆ ਤੇ ਮੈਂ ਗੱਡੀ 'ਚ ਬੈਠੇ ਨੇ ਸੁਣਿਆ ਵੀ ਪਿਆਰ ਵਾਲਾ ਸੱਜੀ ਚੋਂ ਆਉਂਦਾ ਹੈ ਤੇ ਦੁੱਖ ਵਾਲਾ ਖੱਬੀ ਚੋਂ ਆਉਂਦਾ। ਦੁੱਖ ਵਾਲਾ ਖੱਬੀ ਅੱਖ ਚੋਂ ਅੱਥਰੂ ਆਉਂਦਾ, ਪਹਿਲਾਂ ਖੱਬੀ ਚੋਂ ਆਉਂਦਾ।
ਤੇ ਮੈਂ ਇੱਕ ਮਿੰਟ ਵਿੱਚ ਕਿਹਾ, ਮੈਂ ਕਿਹਾ ਠੀਕ ਕਹਿੰਦਾ ਵੀ ਬੰਦਾ ਠੀਕ ਕਹਿੰਦਾ, ਮੇਰੀ ਸੱਚੀ ਖੱਬੀ ਅੱਖ ਚੋਂ ਆਇਆ। ਮੈਨੂੰ ਮੇਰੇ ਨਾਲ ਬੈਠਾ ਮੇਰੇ ਨਾਲ ਦਾ ਸਾਥੀ ਵੀਰ ਕਹਿੰਦਾ, ਤੁਸੀਂ ਐਡੀ ਛੇਤੀ ਚੈੱਕ ਕਰ ਵੀ ਲਿਆ ਵੀ ਖੱਬੀ ਅੱਖ ਚੋਂ ਆਉਂਦਾ, ਤੁਸੀਂ ਇੱਕ ਵਾਰੀ ਇੱਕਦਮ ਵੇਖ ਵੀ ਲਿਆ, ਐਡੀ ਛੇਤੀ ਅੱਥਰੂ ਕਿਵੇਂ ਆ ਗਿਆ? ਮੈਂ ਕਿਹਾ ਆਉਂਦਾ ਨਹੀਂ ਸੀ ਹੁੰਦਾ, ਐਡੀ ਛੇਤੀ ਅੱਥਰੂ ਨਹੀਂ ਆਉਂਦਾ। ਹੁਣ ਮੇਰੇ ਕੋਲ ਇੱਕ ਤਰੀਕਾ, ਮੈਂ ਜਦੋਂ ਮਾਂ ਨੂੰ ਇੱਕਦਮ ਅੱਖਾਂ ਸਾਹਮਣੇ ਉਹਦਾ ਚਿਹਰਾ ਲਿਆਉਣਾ, ਅੱਖ ਚੋਂ ਪਾਣੀ ਆਪੇ। ਹੁਣ ਨਹੀਂ ਟਾਈਮ ਲੱਗਦਾ ਅੱਖ ਚੋਂ ਪਾਣੀ ਲਿਆਉਣ ਤੇ, ਇੱਕ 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 ਸਕਿੰਟ ਲੱਗਦਾ। ਸੋ ਕਿੰਨੀਆਂ ਬੀਬੀਆਂ ਬੈਠੀਆਂ, ਕਿੰਨੀਆਂ ਦੇ ਪੇਕੇ ਐ, ਕਿੰਨੀਆਂ ਮਾਵਾਂ, ਮਾਵਾਂ ਜਦੋਂ ਤੁਰ ਜਾਂਦੀਆਂ ਪੇਕੇ ਤੇ ਸੱਚੀ ਪੇਕੇ ਨਹੀਂ ਲੱਗਦੇ। ਜਿਉਂਦੀਆਂ ਹੁੰਦੀਆਂ ਓਨਾ ਚਿਰ ਹੀ ਘਰ ਵਸਦਾ। ਵਸਦੇ ਰਹਿਣ ਭਰਾ, ਵਸਦੇ ਰਹਿਣ ਸਾਡੇ ਟੱਬਰ, ਵਸਦੇ ਰਹਿਣ ਸਾਡੇ ਭਤੀਜੇ ਭਤੀਜੀਆਂ, ਵਸਦੇ ਰਹਿਣ ਸਾਰੇ। ਪਰ ਮਾਂ ਮਾਂ ਹੀ ਹੁੰਦੀ। ਮਾਂ ਬਿਨਾਂ ਘਰ ਸੁੰਨਾ ਹੋ ਜਾਂਦਾ ਹੈ। ਤੁਹਾਨੂੰ ਕੋਈ ਉਡੀਕਦਾ ਹੈ ਨਾ, ਜਦੋਂ ਤੁਹਾਡਾ ਜਾਣ ਦਾ ਜੀ ਫੇਰ ਕਰਨਾ ਹੈ, ਜਿੱਥੇ ਤੁਹਾਨੂੰ ਕੋਈ ਵੇਟ ਕਰੇ ਤੁਹਾਡਾ ਕੋਈ, ਉਦੋਂ ਨਜ਼ਾਰਾ ਆਉਂਦਾ ਜਾਣ ਦਾ। ਕੋਈ ਅੱਖੀਆਂ ਵਿਛਾ ਕੇ ਉਡੀਕਦਾ, 10-10 ਵਾਰੀ ਚਾਦਰ ਬਦਲਦਾ, ਚਾਦਰ ਚੈੱਕ ਕਰਦਾ ਹੈ, ਇੱਥੇ ਬਹਿਣਾ, ਇੱਥੇ ਬਹਿਣਾ, ਚਾਦਰ ਨਵੀਂ ਲਾਓ, ਏਦਾਂ ਕਰੋ, ਏਦਾਂ ਕਰੋ, ਉਹ ਚਾਅ ਹੁੰਦਾ। 10-10 ਵਾਰੀ ਅਗਲਾ ਫੋਨ ਕਰਦਾ, ਕਿੱਥੇ ਆ ਗਏ, ਕਦੋਂ ਆਓਗੇ, ਕਿੰਨਾ ਟਾਈਮ ਲੱਗਣਾ, ਕਦੋਂ ਪਹੁੰਚੋਗੇ, ਕੀ ਬਣਾਵਾਂ, ਕੀ ਖਵਾਵਾਂ। ਪਤਾ ਲੱਗ ਜਾਂਦਾ ਕਿੰਨਾ ਪਿਆਰ ਹੈ ਅੰਦਰ, ਕਿੰਨੀ ਖਿੱਚ ਹੈ ਅੰਦਰ। ਤਾਂ ਹੀ ਮੈਂ ਕਹਿੰਦਾ ਹੁੰਨਾ ਵੀ ਵੀਰੋ, ਸਭ ਕੁਝ ਹੋ ਜਾਏ, ਕਿਸੇ ਦੀ ਮਾਂ ਨੂੰ ਤੱਤੀ ਵਾ ਨਾ ਲੱਗੇ, ਕਿਸੇ ਨੂੰ ਕੁਝ ਨਾ ਹੋਵੇ, ਸਾਰਿਆਂ ਦੀਆਂ ਮਾਵਾਂ ਰਾਜੀ ਰਹਿਣ। ਤੁਹਾਡੇ ਘਰ ਦੀ ਰੌਣਕ ਤੁਹਾਡੀ ਮਾਂ ਹੈ। ਜੇ ਤੁਹਾਡੀ ਘਰ ਵਾਲੀ ਹੈ, ਤੁਹਾਡੇ ਬੱਚਿਆਂ ਦੀ ਮਾਂ ਹੈ। ਮਾਂ ਤੇ ਮਾਂ ਹੀ ਹੈ, ਚਾਹੇ ਤੇਰੇ ਬੱਚਿਆਂ ਦੀ ਮਾਂ ਹੋਵੇ, ਚਾਹੇ ਤੇਰੀ ਮਾਂ ਹੋਵੇ, ਇਹਨਾਂ ਬਿਨਾਂ ਰੌਣਕ ਨਹੀਂ ਲੱਗਦੀ, ਮਾਵਾਂ ਬਿਨਾਂ ਰੌਣਕ ਨਹੀਂ ਲੱਗਦੀ। ਆ ਬੜੀ ਸੋਹਣੀ ਇੱਕ ਲਾਈਨਾਂ ਲਿਖੀਆਂ, ਮੈਂ ਚਾਹੁੰਦਾ ਕਿ ਤੁਸੀਂ ਸੁਣੋ।
ਬੜੀ ਸੀ ਤੇਰੀ ਲੋੜ ਨੀ ਅੰਮੀਏ, ਕੌਣ ਭਰੇ ਥੋੜ ਨੀ ਅੰਮੀਏ। ਦੇਖੂ ਤਾਂ ਹੁਣ ਦੇਖੂ ਕਿਹੜਾ, ਦੇਖੂ ਤਾਂ ਹੁਣ ਦੇਖੂ ਕਿਹੜਾ, ਦੱਸ ਬੂਹੇ ਖੜ ਕੇ ਰਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਪੁੱਤਾਂ ਦੀਆਂ ਮਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਉਹਨਾਂ ਦਾ ਕੀ ਹਾਲ ਜੀ ਜਿਹੜੇ ਬਿਨਾਂ ਮਾਪਿਆਂ ਪਲਦੇ ਨੇ। ਹੱਥੋਂ ਖੋਹ ਲੈ ਜਾਣ ਬੁਰਕੀਆਂ, ਕਾਂ ਵੀ ਟੁਕੜੇ ਛਲਦੇ ਨੇ। ਮਾਂ ਦੀ ਮਮਤਾ ਕੋਲੋਂ ਕੁਦਰਤ ਰੱਖੇ ਦੂਰ ਬਲਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਧੀਆਂ ਦੀਆਂ ਮਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ। ਸਾਧੂ ਸੰਤ ਕਿੱਡਾ ਵੀ ਹੋਵੇ, ਸਾਧੂ ਸੰਤ ਕਿੱਡਾ ਵੀ ਹੋਵੇ, ਮਾਂ ਤੁਰਦੀ ਤੋਂ ਕੁਰਲਾਉਂਦਾ ਏ। ਦੇਖ ਦੇਖ ਹੱਥ ਪੈਰ ਆਪਣੇ, ਮਾਂ ਦਾ ਚੇਤਾ ਆਉਂਦਾ ਏ। ਦੇਖ ਦੇਖ ਹੱਥ ਪੈਰ ਆਪਣੇ, ਮਾਂ ਦਾ ਚੇਤਾ ਆਉਂਦਾ ਏ।
ਬੰਦਾ ਚੇਤਾ ਕਰਦਾ ਹੈ, ਮੇਰੇ ਹੱਥ ਮਾਂ ਵਰਗੇ ਐ, ਮੇਰੀਆਂ ਉਂਗਲਾਂ ਮਾਂ ਵਰਗੀਆਂ, ਮੇਰੇ ਨਹੁੰ ਮਾਂ ਵਰਗੇ ਐ, ਮੇਰਾ ਨੱਕ ਮਾਂ ਵਰਗਾ ਹੈ। ਬੰਦਾ ਯਾਦ ਕਰਦਾ ਰਹਿੰਦਾ। ਫੋਟੋ ਨਾ ਲਾਓਗੇ, ਆਪਣੇ ਹੱਥਾਂ ਦਾ ਕੀ ਕਰੋਗੇ? ਹੱਥ ਮਾਂ ਵਰਗੇ ਹੁੰਦੇ ਆ, ਹੱਥਾਂ ਦਾ ਕੀ ਕਰੋਗੇ? ਫੋਟੋ ਤੋਂ ਬੰਦਾ, ਫੋਟੋ ਪਰੇ ਕਰ ਦੋ, ਫੋਟੋ ਕਰਕੇ ਬੰਦਾ ਰੋਣ ਲੱਗ ਜਾਂਦਾ। ਪਿਤਾ ਵੀ ਇਦਾਂ ਹੀ ਹੁੰਦਾ, ਪਿਓ ਵੀ ਹੈ, ਮਾਂ ਤੇ ਹੈ, ਪਿਤਾ ਵੀ ਇਦਾਂ ਹੀ ਹੈ। ਅੱਛਾ ਸੁਣੋ।
ਵਸ ਨਹੀਂ ਚੱਲਦਾ ਨਹੀਂ ਤਾਂ ਫੜ ਕੇ ਰੋਕ ਲਈਏ ਜੀ ਬਾਵਾਂ ਨੂੰ, ਲੱਗਣ ਨਾ ਲੋਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ, ਲੱਗਣ ਨਾ ਲੋਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ। ਨਿਰਵੈਰ ਬਥੇਰੀ ਦੁਨੀਆ ਪਈ, ਦੁਰਕਾਰੇ ਠੰਡੀਆਂ ਛਾਵਾਂ ਨੂੰ।
ਉਹਨਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਮਾਵਾਂ ਨੂੰ ਦੁਰਕਾਰਦੇ ਐ, ਜਿਹੜੇ ਘਰੋਂ ਕੱਢਦੇ ਐ, ਉਹਨਾਂ ਲੋਕਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਦੁਰਕਾਰਦੇ ਐ ਮਾਵਾਂ ਨੂੰ। ਸੁਣੋ।
ਨਿਰਵੈਰ ਬਥੇਰੀ ਦੁਨੀਆ ਪਈ, ਦੁਰਕਾਰੇ ਠੰਡੀਆਂ ਛਾਵਾਂ ਨੂੰ, ਗਲਵੱਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀ ਉਹਨਾਂ ਬਾਵਾਂ ਨੂੰ, ਗਲਵੱਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀ ਉਹਨਾਂ ਬਾਵਾਂ ਨੂੰ। ਅਮੜੀ ਦੀਆਂ ਅਸੀਸਾਂ ਬਾਝੋਂ ਅਮੜੀ ਦੀਆਂ ਅਸੀਸਾਂ ਬਾਝੋਂ ਬੂਰ ਨਹੀਂ ਪੈਂਦਾ ਚਾਵਾਂ ਨੂੰ, ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਸੋਹਣੀਆਂ ਮਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ, ਕਦੇ ਕਿਸੇ ਦੀਆਂ ਮਾਵਾਂ ਨੂੰ।
ਇਸ ਪਿੰਡ ਵਿੱਚ ਮੇਰੀਆਂ ਯਾਦਾਂ ਜੁੜੀਆਂ, ਮੇਰਾ ਜਨਮ ਹੋਇਆ ਹੈ, ਮੇਰੀ ਮਾਂ ਵਿਆਹ ਕੇ ਆਈ। ਇੱਥੇ ਜਿੱਥੇ ਲੰਗਰ ਲੱਗਾ ਹੈ ਨਾ ਇੱਧਰ, ਇੱਥੇ ਸਾਡਾ ਘਰ ਹੁੰਦਾ ਸੀ, ਹੁਣ ਤੇ ਢਹਿ ਗਿਆ, ਪੁਰਾਣਾ ਘਰ ਢਾਹ ਦਿੱਤੇ, ਨਵਾਂ ਬਣ ਗਿਆ ਸਾਰਾ ਕੁਝ। ਇੱਥੇ ਖੇਤ ਵਿੱਚ ਅਸੀਂ ਇੱਥੇ ਰਹਿੰਦੇ ਹੁੰਦੇ ਸੀ। ਸਾਰਾ ਸਾਰਾ ਦਿਨ ਕੰਮ ਕਰਨਾ, 40 40 40 ਮਜ਼ਦੂਰ ਬੰਦਿਆਂ ਦੀ ਰੋਟੀ ਬਣਾਉਣੀ, ਫਟਾਫਟ ਇੰਨੀ ਸਪੀਡ ਰੱਖਣੀ, ਤੇਜ਼ ਤੇਜ਼, ਕਾਹਲੀ ਕਾਹਲੀ। ਮੈਂ ਗੁਰਦੁਆਰਾ ਸਾਹਿਬ ਦੇ ਇੱਥੋਂ ਕੋਲੋਂ ਲੰਘਿਆ, ਮੈਂ ਸਾਈਕਲ ਚਲਾਉਣਾ ਸਿੱਖਿਆ ਸਿੱਖਿਆ ਸੀ, ਤੇ ਮੈਂ ਕਿਹਾ ਮੈਂ ਸਾਈਕਲ ਤੇ ਬਹਾ ਕੇ ਲੈ ਜਾਂਦਾ ਪਿੰਡ। ਮੈਂ ਪਿੰਡ ਲੈ ਗਿਆ, ਮੇਰੇ ਮਗਰ ਬਵੇ ਨਾ, ਕਹਿੰਦੀ ਮੈਂ ਨਹੀਂ ਬਹਿਣਾ, ਮੈਨੂੰ ਸੁੱਟ ਦੇਂਗਾ। ਮੈਂ ਕਿਹਾ ਨਹੀਂ, ਮੈਂ ਬਿਠਾ ਲੈਣਾ। ਤੇ ਮੈਂ ਸਾਈਕਲ ਤੇ ਬਿਠਾਇਆ, ਡੰਡੇ ਤੇ ਪੈਰ ਪਹੁੰਚਦੇ ਨਹੀਂ ਸੀ ਉਦੋਂ, ਛੋਟਾ ਸੀ। ਤੇ ਜਦੋਂ ਚਿੱਕੜ ਆ ਗਿਆ, ਉੱਥੇ ਜਾ ਕੇ ਵਿਚਾਲੇ ਅਸੀਂ ਡਿੱਗ ਪਏ ਥੱਲੇ, ਤੇ ਮੂਧੜੇ ਮੂੰਹ ਸਾਰੇ ਕੱਪੜੇ ਲਿੱਬੜ ਗਏ। ਤੇ ਮੈਨੂੰ ਵੇਖ ਕੇ ਮੈਨੂੰ ਕਹਿੰਦੀ ਆਹ ਕੀ ਕੀਤਾ, ਨਾਲੇ ਤੇ ਥੋੜਾ ਝਿੜਕੇ ਵੀ। ਤੇ ਬਾਅਦ ਚ ਥੋੜਾ ਜਿਹਾ ਅੱਗਾਂ ਨੂੰ ਅਸੀਂ ਆਏ ਤੇ ਹੱਸਣ ਲੱਗ ਪਈ, ਚੁੰਨੀ ਵੇਖ ਵੀ ਆਪਣੇ ਨਾਲ ਕੀ ਬਣਿਆ, ਆਪਾਂ ਕਿਵੇਂ ਡਿੱਗ ਪਏ। ਕਦੀ ਜ਼ਿੰਦਗੀ ਦੇ ਵਿੱਚ ਸਾਡੀ ਮਾਂ ਨੇ ਸਾਨੂੰ ਥੱਪੜ ਨਹੀਂ ਮਾਰਿਆ, ਕਦੇ ਝਿੜਕਿਆ ਨਹੀਂ। ਮੈਨੂੰ ਮਹਾਂਪੁਰਸ਼ਾਂ ਆਖਿਆ ਚੋਲਾ ਨਾ ਲਾਹੀਂ, ਵਿਆਹ ਨਾ ਕਰਾਈਂ। ਮੈਂ ਆ ਕੇ ਮਾਂ ਨੂੰ ਦੱਸਿਆ, ਮੈਂ ਕਿਹਾ ਮੈਨੂੰ ਏਦਾਂ ਕਿਹਾ ਉਹਨਾਂ ਨੇ। 1-2 ਮਿੰਟ ਤੇ ਚੁੱਪ ਕਰ ਗਈ। ਫੇਰ ਕਹਿੰਦੀ ਤੇਰਾ ਪਿਓ ਸ਼ਰਾਬ ਛੱਡ ਗਿਆ, ਸਾਰੇ ਘਰ ਸ਼ਰਾਬ ਛੱਡ ਗਏ, ਤੂੰ ਸਾਰੀ ਜ਼ਿੰਦਗੀ ਨਸ਼ਾ ਨਹੀਂ ਕਰੇਂਗਾ, ਇਹ ਚੰਗੇ ਪਾਸੇ ਲੱਗਾ ਰਹੇਂਗਾ, ਕੋਈ ਗੱਲ ਨਹੀਂ, ਤੂੰ ਇਹੀ ਠੀਕ ਹੈ। ਜਿਵੇਂ ਉਹਨਾਂ ਨੇ ਕਹਿ ਦਿੱਤਾ ਉਵੇਂ ਹੀ ਠੀਕ ਹੈ। ਮਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀ ਮੇਰੇ ਬੱਚੇ ਦਾ ਵਿਆਹ ਨਹੀਂ ਹੋਣਾ। ਪਰ ਮੇਰੀ ਮਾਂ ਨੇ ਮੈਨੂੰ ਰੋਕਿਆ ਹੀ ਨਹੀਂ, ਕੋਈ ਗੱਲ ਨਹੀਂ ਕਹਿੰਦੀ, ਜਿਵੇਂ ਹੈ ਠੀਕ, ਖੁਸ਼ ਰਹਿਣਾ ਹਮੇਸ਼ਾ, ਅਸੀਸਾਂ ਦੇਣੀਆਂ। ਮੇਰੀ ਗੱਡੀ 'ਚ ਮੇਰੀ ਮਾਂ ਕਦੀ ਜ਼ਿੰਦਗੀ 'ਚ ਨਹੀਂ ਬੈਠੀ, ਪਰ ਜਿੱਦਣ ਸਾਡੇ ਕੋਈ ਗੱਡੀ ਨਵੀਂ ਆਉਣੀ, ਮੈਨੂੰ ਫੋਨ ਆਉਣਾ, ਬਾਬਾ ਜੀ ਵਧਾਈ ਹੋਵੇ, ਮੈਨੂੰ ਪਤਾ ਲੱਗਾ ਗੱਡੀ ਆਈ, ਬੜੀ ਸੋਹਣੀ ਗੱਡੀ। ਉਹਨੂੰ ਕੋਈ ਬਸ ਇੰਨਾ ਹੀ ਚਾਅ ਵੀ ਗੱਡੀ, ਮੈਂ ਕਦੀ ਮੇਰੀ ਗੱਡੀ 'ਚ ਨਹੀਂ ਬੈਠੀ।
ਨਾ ਕਦੇ ਮੈਂ ਕਿਹਾ ਵੀ ਆ ਜਾ ਮੰਮੀ ਬਹਿ ਗੱਡੀ 'ਚ ਆ ਜਾ, ਨਾ ਮੈਂ ਵਿਖਾਈ, ਨਾ ਉਹਨੇ ਵੇਖੀ ਕਦੇ। ਨਾ ਕਦੇ ਕਿਹਾ ਵੀ ਮੈਨੂੰ ਵੀ ਗੱਡੀ 'ਚ ਬਹਾਓ, ਕਦੇ ਮੈਂ ਵੀ ਵੇਖਾਂ, ਮੈਨੂੰ ਵੀ ਜਰਾ ਮੈਂ ਵੀ ਵੇਖਣਾ, ਕਦੇ ਮੈਨੂੰ ਵੀ ਸਟੇਜ ਤੇ ਚੜਾਓ, ਕਦੇ ਮੈਨੂੰ ਵੀ ਸਰੋਪਾ ਦਿਓ, ਕਦੇ ਮੈਨੂੰ ਵੀ ਸਟੇਜ ਤੇ ਬੁਲਾਓ, ਕਦੇ ਨਹੀਂ ਕਿਹਾ, ਕਦੇ ਇਦਾਂ ਦੀ ਇੱਛਾ ਨਹੀਂ ਰੱਖੀ। ਜਿਵੇਂ ਦੀ ਢੱਡਰੀਆਂ ਪਿੰਡ ਵਿੱਚ ਆਈ ਉਵੇਂ ਹੀ ਰਹੀ ਸਾਰੀ ਜ਼ਿੰਦਗੀ, ਰੁਲਦਿਆਂ ਖੁਲਦਿਆਂ ਸਾਰੀ ਜ਼ਿੰਦਗੀ, ਕੰਮ ਕਰਦਿਆਂ ਮਿਹਨਤ ਕਰਦਿਆਂ ਸਾਰੀ ਜ਼ਿੰਦਗੀ ਲੰਘਾ ਦਿੱਤੀ। ਸੋ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ, ਇਹ ਬੰਦੇ ਉਹ ਸਮਝ ਸਕਦੇ ਜਿਨ੍ਹਾਂ ਦੀ ਹੈ ਨਹੀਂ, ਜਿਨ੍ਹਾਂ ਦੀ ਮਾਂ ਹੈਗੀ ਉਹ ਨਹੀਂ ਸਮਝ ਸਕਦੇ। ਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਆਪਣੀ ਮਾਂ ਨੂੰ ਗਲਵੱਕੜੀ ਪਾ ਕੇ ਕਿਹਾ ਕਰੋ, ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਨਹੀਂ ਤੇ ਮੁੜ ਕੇ ਤੁਸੀਂ ਪਛਤਾਉਂਦੇ ਰਹਿ ਜਾਣਾ ਵੀ ਯਾਰ ਮੈਂ ਜ਼ਿੰਦਗੀ 'ਚ ਕਿਉਂ ਨਹੀਂ ਕਿਹਾ। ਆ ਜਿਹੜੇ ਬੱਚੇ ਕੈਨੇਡਾ ਗਏ ਆ ਨਾ, ਹੁਣ ਪਤਾ ਲੱਗਦਾ ਰੋਟੀ ਮਾਂ ਦੀ ਯਾਦ ਆਉਂਦੀ ਹੈ, ਜਦੋਂ ਉੱਥੇ ਆਪ ਪਕਾਉਣੀਆਂ ਪੈਂਦੀਆਂ ਫਿਰ ਪਤਾ ਲੱਗਦਾ ਮਾਵਾਂ ਚੀਜ਼ ਕੀ ਹੁੰਦੀਆਂ। ਮਾਂ ਦੀ ਬਦ ਅਸੀਸ ਨਾ ਲਿਓ ਕਦੇ, ਕਦੇ ਜ਼ਿੰਦਗੀ 'ਚ ਮਾਂ ਦਾ ਦਿਲ ਨਾ ਦੁਖਾਇਓ। ਜੋ ਮਰਜ਼ੀ ਹੋ ਜਾਏ ਮਾਂ ਆਪਣੇ ਬੱਚੇ ਦਾ ਬੁਰਾ ਨਹੀਂ ਸੋਚਦੀ, ਉਹਦੀਆਂ ਝਿੜਕਾਂ ਵਿੱਚ ਵੀ ਪਿਆਰ ਹੁੰਦਾ। ਸੋ ਇਸ ਕਰਕੇ ਆਪਣੀ ਮਾਂ ਦਾ ਕਦੇ ਦਿਲ ਨਾ ਦੁਖਾਇਓ, ਪਿਆਰ ਕਰਿਓ ਆਪਣੀ ਮਾਂ ਨੂੰ। ਸੋ ਚਲੋ ਮੇਰੀ ਇਹ ਮੈਮਰੀ ਸੀ ਮੇਰਾ। ਹੁਣ ਵੇਖੋ, ਮੈਂ ਇੱਕ ਗੱਲ ਕਹਿਣਾ ਹੁੰਦਾ, ਰੋਣਾ ਮਾੜਾ ਨਹੀਂ ਹੁੰਦਾ, ਸਦਾ ਰੋਣਾ ਮਾੜਾ। ਤੁਹਾਨੂੰ ਰੋਣਾ ਆਵੇ ਰੋ ਲਿਆ ਕਰੋ, ਇਹੀ ਤੇ ਪ੍ਰੋਬਲਮ ਹੈ, ਨਹੀਂ ਰੋਂਦੇ ਤਾਂ ਹੀ ਤੇ ਡਿਪਰੈਸ਼ਨ 'ਚ ਚਲੇ ਜਾਂਦੇ ਆ। ਹੱਸਣਾ ਹੋਵੇ ਹੱਸਿਆ ਕਰੋ, ਰੋਣਾ ਹੋਵੇ ਰੋਇਆ ਕਰੋ, ਪਰ ਜੇ ਸਦਾ ਹੀ ਰੋਂਦਾ ਰਹੇਗਾ ਤੇ ਲੋਕ ਤੈਨੂੰ ਪਾਗਲ ਕਹਿਣਗੇ, ਜੇ ਸਦਾ ਹੀ ਹੱਸਦਾ ਰਹੇਗਾ ਤਾਂ ਵੀ ਲੋਕ ਤੈਨੂੰ ਪਾਗਲ ਕਹਿਣਗੇ। ਜਦੋਂ ਅੰਦਰ ਉਬਾਲਾ ਹੋਵੇ ਕੱਢਿਆ ਕਰੋ ਅੰਦਰੋਂ। ਇਸੇ ਕਰਕੇ ਪ੍ਰੋਬਲਮ ਹੈ, ਜਿਹੜੀ ਗੱਲ ਕਹਿਣੀ ਹੈ ਕਹਿਣੀ ਨਹੀਂ, ਅੰਦਰ ਸਪਰੈਸ ਕਰ ਕਰਕੇ ਬੰਦਾ ਡਿਪਰੈਸ਼ਨ ਦਾ ਮਰੀਜ਼ ਹੋ ਜਾਂਦਾ। ਮੈਂ ਪਿੰਡ ਆਇਆ, ਮੈਂ ਕੱਲ ਪਰਸੋਂ ਦਾ ਨਾ, ਜਦੋਂ ਮੈਂ ਪਿੰਡ ਲੰਘਦਾ, ਘਰ ਸੜਕ ਵੇਖਦਾ, ਰਾਹ ਵੇਖਦਾ, ਮੇਰਾ ਦਿਮਾਗ ਉਸੇ ਵੇਲੇ ਚੱਲ ਪੈਂਦਾ, ਇੱਥੇ ਇੱਥੇ ਹੁੰਦਾ ਸੀ, ਇੱਥੇ ਘਰ ਸੀ, ਇੱਥੇ ਜਾਈਦਾ ਸੀ, ਇੱਥੇ ਖੇਤ, ਉਹ ਦਿਸਦਾ ਸਾਰਾ ਕੁਝ। ਚਲੋ ਮੇਰੇ ਅੰਦਰੋਂ ਸੀ ਨਿਕਲ ਗਿਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੀਆਂ ਮਾਵਾਂ ਨੂੰ ਪਿਆਰ ਕਰਨਾ ਹੈ, ਜਿਉਂਦਿਆਂ ਦਾ ਸਤਿਕਾਰ ਕਰੋ, ਮੁੜ ਕੇ ਉਹ ਵੇਲਾ ਫਿਰ ਹੱਥ ਨਹੀਂ ਆਉਂਦਾ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਜੋ ਜਰ ਸਕਦੀਆਂ ਜਾਵਾਂ ਮਾਵਾਂ ਦੁੱਖੜੇ ਕੌਣ ਜਰੇ। ਜੋ ਮਾਵਾਂ ਜਰ ਸਕਦੀਆਂ ਕੋਈ ਨਹੀਂ ਜਰ ਸਕਦਾ।